ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਭਰਾਵਾਂ ਨੂੰ ਤੇ ਵੀਰਾਂ ਨੂੰ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਆਪਾਂ ਲੈ ਕੇ ਆਏ ਛੇ ਤੋਂ ਸੱਤ ਚੀਜ਼ਾਂ, ਵੀਡੀਓ ਸਾਰੀ ਇੱਕ ਭਰਾ ਬਣ ਕੇ ਸਟੈਪ ਨਾ ਕਰੇ, ਬਹੁਤ ਕੁਝ ਲੈ ਕੇ ਆਏ ਆ। ਵੀਰੇ ਬਾਰਾਂ ਛੇ ਦੀ ਟਰਾਲੀ ਆ, ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਸਕਦੇ ਆ। ਮੱਛੀ ਹੁੱਕ 'ਚ ਟਰਾਲੀ ਆ, ਬਿਲਕੁਲ ਵਧੀਆ ਪਈ ਆ, ਕਿਤੋਂ ਗਲੀ ਖਲੀ ਨਹੀਂ ਪਈ। ਚਾਰ ਇੰਚੀ ਹਿੱਸਾ ਤੇ ਨੌਂ ਇੰਚੀ ਦੇ ਗਾਡਰ ਆ, ਬਹੁਤ ਵਧੀਆ, ਅੱਠ ਨੜੀ ਹੱਬ ਆ, ਕੋਕਾ ਵੀ ਟਰਾਲੀ ਆ। ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਸਕਦੇ ਆ। ਆਹ ਨੰਬਰ ਉੱਤੇ ਚੱਲੀ ਜਾਂਦਾ ਬਾਈ, ਆਹ ਲਾਈ ਲਾਇਆ ਵਾ ਇਹਦਾ। ਤੇ ਬਹੁਤ ਵਧੀਆ ਟਰਾਲੀ ਆ, ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਲਓ। ਰੇਟ ਹੈਗਾ ਅਠਾਨਵੇਂ ਹਜ਼ਾਰ, ਅਠਾਨਵੇਂ ਹਜ਼ਾਰ ਰੁਪਈਆ ਰੇਟ ਆ। ਚਾਰ ਇੰਚੀ ਇਹਦੇ ਗਾਡਰ, ਅੱਠ ਇੰਚੀ ਗਾਡਰ ਆ, ਸੌਰੀ ਕਹਿਣੇ ਨੌਂ ਇੰਚੀ ਮੱਛੀ ਹੁੱਕ 'ਚ ਟਰਾਲੀ ਆ। ਤੇ ਵਧੀਆ ਫਰਸ਼ ਪੂਰੀ ਸਾਫ਼ ਪਈ ਆ, ਚਾਰ ਇੰਚੀ ਹਿੱਸਾ ਤੇ ਕਹਿਰੇ ਟਾਇਰਾਂ 'ਚ ਟਰਾਲੀ ਆ ਇਹ, ਬਾਰਾਂ ਇੰਚੀ, ਬਾਰਾਂ ਫੁੱਟ, ਬਾਰਾਂ ਸਾਢੇ ਛੇ ਦੀ ਟਰਾਲੀ ਆ ਇਹ। ਥੋੜ੍ਹਾ ਜਿਹਾ ਬੋਲਣ 'ਚ ਵੀਰੇ ਗਲਤ ਹੋ ਜਾਂਦਾ, ਸੌਰੀ, ਮਾਫ ਕਰਿਓ। ਤੇ ਬਾਰਾਂ ਸਾਢੇ ਛੇ ਦੀ ਟਰਾਲੀ ਆ, ਵਧੀਆ ਬੈੱਡ ਆ, ਢਾਈ ਫੁੱਟਾ ਬੈੱਡ ਆ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ। ਕੋਕਾ ਵੀ ਟਰਾਲੀ, ਵਧੀਆ ਟਾਇਰ ਪਏ ਚਾਲੀ ਤੋਂ ਪੰਜਾਹ ਪੈਸੇ। ਰੇਟ ਹੈਗਾ ਅਠਾਨਵੇਂ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਫੋਟੋ ਦੇ ਉੱਤੇ ਲਾਇਆ। ਅੱਠ ਸੌ ਪਚਵੰਜਾ ਟਰੈਕਟਰ ਆ, ਸੱਤਰ ਪਝੱਤਰ ਪੈਸੇ ਟਾਇਰ ਆ, ਪਾਵਰ ਸਟੀਅਰਿੰਗ ਤੋਂ ਬਿਨਾਂ ਇਹ ਸਾਦਾ ਤੇ ਤਿੰਨਾਂ ਸਟਾਰਾਂ ਵਾਲਾ ਟਰੈਕਟਰ ਆ ਇਹ। ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣੇ ਵੀਰਾਂ ਸੰਪਰਕ ਕਰ ਸਕਦੇ ਆ। ਵਧੀਆ ਪੈਰਦਾਨ ਲਾਏ ਵੇ ਆ ਨਵੇਂ। ਕਿਸੇ ਵੀਰ ਬੈਟਰੀ ਬਕਸਾ ਨਵਾਂ ਲੱਗਿਆ, ਬੈਟਰੀ ਨਵੀਂ ਰੱਖੀ ਆ। ਆਹ ਫੋਟੋ ਆ ਗਈ ਆ ਪਲੇਟ ਦੀ, ਪੜ੍ਹ ਸਕਦੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਨੌ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਪੂਰਾ ਟਰੈਕਟਰ ਆਪਣੇ ਵਾਹ ਕੇ ਲੈ ਸਕਦੇ। ਕੋਕਾ ਵੀ ਟਰੈਕਟਰ ਆ ਤੇ ਤਿੰਨ ਸਟਾਰਾਂ ਵਾਲਾ ਟਰੈਕਟਰ, ਦੋ ਹਜ਼ਾਰ ਨੌ ਮਾਡਲ, ਇੰਜਣ ਗੇਅਰ ਦਾ ਓਕੇ, ਡਿੱਪਰ ਛਿੱਪਰ ਲੱਗੇ, ਮਰਗਾੜ ਸ਼ਗਾੜ ਵਧੀਆ ਪਏ ਆ, ਹੁੱਕ ਸ਼ੁੱਕ ਵਧੀਆ ਪਈ ਆ। ਮੂਹਰਲੇ ਟਾਇਰ ਹੈਗੇ ਨੱਬੇ ਪੈਸੇ, ਮਗਰਲੇ ਟਾਇਰ ਹੈਗੇ ਆ ਸੱਠ ਪੈਂਹਠ ਪੈਸੇ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰੈਕਟਰ ਆਪਣੇ ਵਾਹ ਕੇ ਲੈ ਸਕਦੇ ਆ, ਬਿਲਕੁਲ ਸਾਰੀ ਸਟੈਪ ਨਾਲ। ਗਿਆਰਾਂ ਛੇ ਦਾ ਟਰਾਲਾ ਲੈਫਟ ਵਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਦਸ ਇੰਚੀ ਗਾਡਰ ਆ, ਉੱਤੇ ਗਾਡਰ ਟਿਕਦੇ ਆ। ਪੁਰਾਣੇ ਰਿਵਾਜ ਦਾ ਥੋੜ੍ਹਾ ਟਰਾਲਾ, ਗਲਿਆ ਹੈ ਨਹੀਂ ਕਿਤੋਂ ਵੀ, ਸਾਫ ਟਰਾਲਾ, ਗਿਆਰਾਂ ਸਾਢੇ ਛੇ ਦਾ ਟਰਾਲਾ।
ਹੈਵੀ ਤੋਂ ਭਾਰਾ ਟਰਾਲਾ ਬਣਿਆ ਮਿੱਟੀ ਵਾਲੇ ਵੀਰਾਂ ਵਾਸਤੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਸਾਫ ਪਿਆ, ਗਲਿਆ ਸੜਿਆ ਕਿਤੋਂ ਨਹੀਂ, ਪੂਰਾ ਸਾਫ ਆ। ਉਹ ਬਜਰੀ ਪਈ ਆ ਵਿੱਚ, ਅਗਲੇ ਲੈ ਕੇ ਆਏ ਹੋਣੇ ਆ। ਕਿਸੇ ਵੀਰ ਭਾਈ ਨੇ ਲੈਣੇ ਵੀਰ ਸੰਪਰਕ ਕਰ ਸਕਦੇ। ਫੱਟੇ ਲੱਗੇ ਆ, ਬੈੱਡ ਲਾ ਕੇ ਰੱਖਿਆ, ਬੈੱਡ ਘਰੇ ਪਿਆ। ਰੇਟ ਤੁਸੀਂ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਵੀਰਾਂ ਦਾ, ਰੇਟ ਫੋਨ ਤੇ ਦੱਸਾਂਗੇ। ਲੈਫਟ ਵਾਲਾ ਟਰਾਲਾ, ਥੱਲੇ ਇੱਕ ਦੋਹਰੀ ਹੁੱਕ ਲੱਗੀ ਆ, ਪੂਰੀ ਭਾਰੀ ਪੰਜ ਇੰਚੀ ਮੋਟੀ ਹੁੱਕ ਲੱਗੀ ਆ, ਨੌਂ ਇੰਚੀ ਦੇ ਗਾਡਰ ਆ ਤੇ ਉੱਤੇ ਗਾਡਰ ਟਿਕਦੇ ਆ। ਬਿਲਕੁਲ ਸਾਰੀ ਵੇਖੋ। ਅੱਠ ਸੌ ਪਚਵੰਜਾ ਟਰੈਕਟਰ ਆ, ਦੋ ਹਜ਼ਾਰ ਉੱਨੀ ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਬਹੁਤ ਘੱਟ ਸੋਲਾਂ ਸੌ ਘੰਟੇ ਸਾਰਾ ਟਰੈਕਟਰ ਚੱਲਿਆ ਵਾ, ਸੋਲਾਂ ਸੌ ਘੰਟਾ ਟਰੈਕਟਰ ਚੱਲਿਆ, ਅਠਾਈ ਤਾਈਂ ਪਾਸ ਮੈਂ ਇਹਦੀ। ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਉੱਨੀ ਮਾਡਲ ਆ। ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਲੱਗਿਆ ਵਾ ਤੇ ਚਾਰ ਸਟਾਰਾਂ ਦਾ ਟਰੈਕਟਰ ਆ ਤੇ ਡਬਲ ਡਿਸਟ੍ਰੀਬਿਊਟਰ ਲੱਗਿਆ। ਇੰਜਣ ਗੇਅਰ ਦਾ ਪੂਰਾ ਓਕੇ ਬਣੇ, ਵਾਹ ਕੇ ਲੈ ਸਕਦੇ ਆ। ਸੋਲਾਂ ਸੌ ਘੰਟਾ ਚੱਲਿਆ ਵਾ ਟਰੈਕਟਰ ਤੇ ਟਾਇਰ ਹੈਗੇ ਸੱਤਰ ਪਝੱਤਰ ਪੈਸੇ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਨੱਬੇ ਪੈਸੇ ਟਾਇਰ ਆ, ਸੌਰੀ ਕਹਿਣਾ ਦੀ, ਨੱਬੇ ਪੈਸੇ ਟਰੈਕਟਰ ਦੇ ਚਾਰੇ ਟਾਇਰ ਆ, ਸੀਸੇ ਨੂੰ ਚਲਕਦਾ। ਪਚਾਨਵੇਂ ਅੱਸੀ ਤੇ ਨੱਬੇ, ਪੂਰਾ ਰੰਗ ਜਮਾਂ ਨਵਾਂ ਪਿਆ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਰੇਟ ਹੈਗਾ ਇਹਦਾ, ਰੇਟ ਦੀ ਗੱਲ ਕਰੀਏ, ਰੇਟ ਹੈਗਾ ਪੰਜ ਲੱਖ ਤੇ ਸੱਤਰ ਹਜ਼ਾਰ, ਪੰਜ ਲੱਖ ਸੱਤਰ ਹਜ਼ਾਰ ਰੁਪਇਆ ਰੇਟ ਆ। ਉੱਨੀ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚਲੀ ਜਾਂਦਾ। ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ ਉੱਨੀ ਮਾਡਲ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚਲੀ ਜਾਂਦਾ। ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ। ਬਿਲਕੁਲ ਸਾਰੀ ਵੇਖੋ, ਸਕਿੱਪ ਨਾ ਕਰਿਓ। ਦੋ ਸੌ ਪੈਂਹਠ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਗਾਂਹ ਜਾ ਕੇ ਚੱਲੀ ਜਾਂਦਾ। ਕਿਸੇ ਵੀਰ ਭਾਈ ਨੇ ਲੈਣਾ ਵੀ ਆ ਆ ਗਿਆ ਨੰਬਰ। ਏਰੀਆ ਲੁਧਿਆਣਾ ਤੇ ਦੋ ਨੜਿਨਵੇਂ ਮਾਡਲ ਆ ਤੇ ਇੰਜਣ ਗੇਅਰ ਦਾ ਓਕੇ ਆ। ਚਾਲੀ ਪੰਤਾਲੀ ਪੈਸੇ ਟਾਇਰ ਆ ਚਾਰੇ ਟਰੈਕਟਰ ਤੇ ਤੇ ਬਹੁਤ ਘੱਟ ਟਰੈਕਟਰ ਦਾ ਕੰਮ ਸਾਰਾ ਹੋਇਆ ਵਾ, ਕਿਤੋਂ ਮਰਗਾੜ ਛਾੜ ਨਹੀਂ ਗਲੇ। ਕੋਕਾ ਵੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਛਤਰੀ ਛਤਰੀ ਲੱਗੀ, ਪੂਰਾ ਟੌਰੀ ਟਰੈਕਟਰ ਆ, ਮਰਗਾੜਾਂ ਦੇ ਟੇਪ ਕੀਤੀ ਆ। ਵਧੀਆ ਟਰੈਕਟਰ, ਕੰਮ ਸਾਰਾ ਹੋਇਆ, ਪੂਰਾ ਜ਼ਿਮੀਂਦਾਰ ਦੇ ਹੱਥ ਟਰੈਕਟਰ ਚੱਲਿਆ ਵਾ, ਇੱਕੇ ਹੱਥ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇੱਕ ਲੱਖ ਪੱਚੀ ਹਜ਼ਾਰ, ਇੱਕ ਲੱਖ ਪੱਚੀ ਹਜ਼ਾਰ, ਨੜਿਨਵੇਂ ਮਾਡਲ ਆ, ਉੱਨੀ ਸੌ ਨੜਿਨਵੇਂ ਮਾਡਲ ਆ, ਇੱਕ ਲੱਖ ਪੱਚੀ ਹਜ਼ਾਰ ਰੁਪਇਆ ਰੇਟ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਵੀ ਟਰੈਕਟਰ ਆ। ਵੀਰ ਕੋ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਪੰਜ ਸੌ ਪਝੱਤਰ ਟਰੈਕਟਰ ਆ ਸਰਪੰਚ, ਇੰਜਣ ਗੇਅਰ ਦਾ ਓਕੇ ਆ, ਅੱਠ ਮਾਡਲ ਆ, ਪੂਰਾ ਵਧੀਆ ਟਰੈਕਟਰ ਆ, ਤੇਰਾਂ ਦੇ ਟਾਇਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ।
ਪੈਂ ਚਾਲੀ ਪੰਤਾਲੀ ਪੈਸੇ ਟਾਇਰ ਆ ਟਰੈਕਟਰ ਦੇ। ਕਿਸੇ ਕੋਕਾ ਵੀ ਟਰੈਕਟਰ ਆ, ਕੰਮ ਹੋਇਆ ਵਾ ਸਾਰਾ। ਦੋ ਹਜ਼ਾਰ ਅੱਠ ਮਾਡਲ ਆ, ਭੋਰਾ ਇੱਕ ਰੁਪਈਏ ਦਾ ਕੰਮ ਨਹੀਂ ਭਰਦਾ ਭਾਲਦਾ। ਬੰਪਰ ਸ਼ੈਂਪਰ ਵਧੀਆ ਲੱਗਾ ਧਾਕੜ, ਇੰਜਣ ਗੇਅਰ ਦਾ ਓਕੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਮੈਨੂੰ ਮੇਰਾ ਨੰਬਰ ਬਾਹਰ ਦਾ। ਕੋਕਾ ਪੀ ਟਰੈਕਟਰ ਆ, ਹੁੱਕ ਪੂਰੀ ਭਾਰੀ ਲੱਗੀ ਟਰੈਕਟਰ ਦੇ ਮੂਹਰੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਦੋ ਹਜ਼ਾਰ ਅੱਠ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਟੇਪ ਕੀਤੀ ਵੀ ਆ, ਸਰਪੰਚ ਟਰੈਕਟਰ ਆ। ਰੇਟ ਤੁਸੀਂ ਫੋਨ 'ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਉਹਦੇ, ਰੇਟ ਨਹੀਂ ਦੱਸਣਾ ਆਪਾਂ ਉਹ ਆਂਦੇ ਤੇ ਰੇਟ ਫੋਨ 'ਤੇ ਦੱਸਾਂਗੇ। ਕੋਕਾ ਪੀ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ। ਧਾਕੜ ਬੰਪਰ ਲੱਗਿਆ ਵਾ, ਕਿਵੇਂ ਬਾਹਰੋਂ ਯੂਪੀ ਵਾਲਿਆਂ ਦਾ ਲਾਇਆ ਹੁੰਦਾ ਉਵੇਂ ਬੰਪਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਗਿਆਰਾਂ ਛੇ ਦੀਆਂ ਟਰਾਲੀਆਂ ਤੂੜੀ ਵਾਲੀਆਂ ਦੋ, ਕਿਸੇ ਵੀਰ ਭਾਈ ਨੇ ਲੈਣੀਆਂ ਹੁਣ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਅੱਠ ਇੰਚੀ ਗਾਡਰ ਆ, ਅੱਠ ਨੜੀਆਂ ਇਹਨਾਂ ਦੀਆਂ ਹੱਬਾਂ, ਚਾਰ ਇੰਚੀ ਹਿੱਸੇ ਆ। ਕਿਸੇ ਵੀਰ ਭਾਈ ਨੇ ਲੈਣੀਆਂ, ਦੋ ਟਰਾਲੀਆਂ ਖੜੀਆਂ ਇੱਕੇ ਵੀਰ ਕੋਲੇ। ਕਿਸੇ ਵੀਰ ਭਾਈ ਨੇ ਲੈਣੀਆਂ ਹੁਣ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀ ਟਰਾਲੀਆਂ ਹੈਵੀ ਤੋਂ ਭਾਰੀਆਂ ਟਰਾਲੀਆਂ ਬਣੀਆਂ, ਘਰੇ ਵੀ ਕੰਮ ਲੈ ਸਕਦੇ, ਮੁੜ ਕੇ ਜਾਲੀਆਂ ਲਾ ਕੇ ਆਪਾਂ। ਤੇ ਗਿਆਰਾਂ ਛੇ ਦੀਆਂ ਤੇ ਅੱਠ ਨੜੀ ਹੱਬ, ਅੱਠ ਇੰਚੀ ਗਾਡਰ ਆ, ਬਹੁਤ ਵਧੀਆ ਹੈਗੀਆਂ ਇਹ। ਆਹ ਨਾ ਦੋ ਹਜ਼ਾਰ ਚੌਵੀ ਮਾਡਲ ਮਸ਼ੀਨ ਆ ਟਰੈਕਟਰ ਵਾਲੀ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਗਾਂਹ ਜਾ ਕੇ ਆਊਗਾ। ਦੋ ਹਜ਼ਾਰ ਚੌਵੀ ਮਾਡਲ ਆ, ਸਿਰਫ ਹੀ ਇੱਕ ਸੀਜ਼ਨ ਲਾਇਆ ਇਹਨਾਂ ਨੇ ਕਣਕ ਦਾ ਤੇ ਵੀਰਾਂ ਨੂੰ ਲੋੜ ਪੈ ਗਈ, ਬਾਹਰ ਗਏ ਤਾਂ ਵੇਚ ਰਹੇ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਚੌਵੀ ਮਾਡਲ ਆ, ਵਧੀਆ ਜਮਾਂ ਨਵੀਂ ਮਸ਼ੀਨ ਆ, ਏਜੰਸੀ ਚੋਂ ਕਢਾ ਕੇ ਲਿਆਂਦੀ ਦੀ। ਟਰੈਕਟਰ ਨਹੀਂ ਵੇਚਣਾ, ਮਸ਼ੀਨ ਵੇਚਣੀ ਹੈ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਰੇਟ ਹੈਗਾ ਗਿਆਰਾਂ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਰੇਟ ਆ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਮਸ਼ੀਨ ਆ ਤੇ ਬਹੁਤ ਵਧੀਆ ਮਸ਼ੀਨ, ਜਮਾਂ ਹੀ ਨਵੀਂ ਆ। ਹੁਣ ਇਹਦਾ ਕੀ ਕਹਿ ਸਕਦੇ ਆ, ਇੱਕੋ ਹੀ ਸੀਜ਼ਨ ਕਣਕ ਦਾ ਲਾਇਆ ਤੇ ਮੁੜ ਕੇ ਵੀਰਾਂ ਨੂੰ ਲੋੜ ਪੈ ਗਈ ਤੇ ਨਾ ਝੋਨੇ ਦਾ ਲਾਇਆ, ਸੋਰੀ ਝੋਨੇ ਦਾ ਲਾਇਆ ਤੇ ਇੱਕ ਕਣਕ ਦਾ ਲਾਇਆ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਨਾ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਦਾ। ਵੀਡੀਓ ਲਾਇਕ ਕਰੋ, ਸ਼ੇਅਰ ਕਰੋ, ਕਮੈਂਟ ਕਰਿਓ, ਚੈਨਲ ਸਬਸਕ੍ਰਾਈਬ ਕਰ ਦਿਓ।